ਇਹ ਜੈਨੀਆਂ ਕਾ ਮੰਦਿਰ ਹੈ ਬਈ, ਜਿਵੇਂ ਜੈਨ ਬੁੱਧ ਵਾਲੇ ਹੁੰਦੇ ਨੇ ਉਹ ਧਰਮ ਦਾ, ਕਿਉਂਕਿ ਰਾਜੇ ਦੇ ਰਾਜ ਵਿੱਚ ਹਰ ਤਰ੍ਹਾਂ ਦਾ, ਕਹਿੰਦੇ ਵੀ ਹਰ ਧਰਮ ਦਾ ਇੱਥੇ ਜੋ ਹੈਗੇ ਸੀ ਸੈਨਿਕ ਰੱਖੇ ਜਾਂਦੇ ਸੀ। ਤਾਂ
वो कौन शाम का
ਦੇਖੋ ਬਈ, ਇੱਧਰ ਹੀ ਆਉਂਦਾ ਹੈ ਤੁਹਾਡੀ ਦਿਖਾ ਦੇ, ਦਿਖਾ ਦੇ, ਦਿਖਾ ਦੇ। ਇੱਥੇ ਸਾਰੇ ਤੁਹਾਨੂੰ ਇਦਾਂ ਦੇ ਖੰਡਰ ਹੀ ਖੰਡਰ ਦੇਖਣ ਨੂੰ ਮਿਲਣਗੇ। ਬਹੁਤ ਵੱਡਾ ਉਦੋਂ ਦਾ ਇਹ ਕਿਲ੍ਹਾ ਬਣਿਆ ਹੋਇਆ। ਮੈਨੂੰ ਐਂ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ ਹੋਊ ਇਹ।
पूरे किला ही।
ਪੂਰਾ 13 ਕਿਲੋਮੀਟਰ ਦੇ ਵਿੱਚ ਹੈ। ਪੈਦਲ ਤਾਂ ਇਹ ਕਹਿੰਦੇ ਵੀ ਦੇਖਿਆ ਨਹੀਂ ਜਾਂਦਾ, ਮੋਟਰਸਾਈਕਲ ਤੇ ਆਪਾਂ ਨੂੰ ਥਾਂ ਥਾਂ ਖੜਾ ਕੇ ਕਵਰ ਕਰਨਾ ਪੈਂਦਾ। 1303 ਦਾ ਬਣਿਆ ਹੋਇਆ ਮੀਰਾ ਮਾਈ ਦਾ ਮੰਦਿਰ ਹੈ, ਚਿਤੌੜਗੜ੍ਹ ਕਿਲੇ ਦੇ ਵਿੱਚ ਬਣਿਆ ਹੋਇਆ। ਬਹੁਤ ਵੱਡਾ ਏਰੀਆ ਆ। ਕਿਹੜਾ?
ये कुंभसाम का मंदिर।
ਕੁੰਭਸਾਮ, ਇਹ ਕੁੰਭਸਾਮ ਕਾ ਮੰਦਿਰ ਆ ਬਈ। ਇਹ ਕਾਲ ਜੀ, ਨਵੇਂ Vlog ਤੋਂ ਇੱਕ ਵਾਰ ਫੇਰ ਤੋਂ ਸਵਾਗਤ ਹੈ। ਸੋ ਕੀ ਹਾਲ ਚਾਲ ਨੇ? ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਰਾਤ ਆਪਾਂ ਜੈਪੁਰ ਦੇ ਵਿੱਚ ਹੀ ਸੀ, ਜੈਪੁਰ ਤੋਂ 30 ਕੁ ਕਿਲੋਮੀਟਰ ਆਪਾਂ ਅੱਗੇ ਆਏ ਆ, ਤਾਂ ਅੱਜ ਉਦੈਪੁਰ ਜਾਣਾ ਹੈ। ਸੋ ਰਾਤ ਆਪਾਂ ਰੁਕੇ ਸੀ ਹੋਟਲ ਦੇ ਵਿੱਚ, ਲੱਕੀ ਹੋਟਲ ਦੇ ਵਿੱਚ। ਬਹੁਤ ਸੋਹਣਾ ਹੋਟਲ ਸੀ, 1100 ਦਾ ਆਪਾਂ ਨੂੰ ਰੂਮ ਪਿਆ। ਇੱਥੇ ਉੱਪਰ ਨੂੰ ਜਾਣਾ ਹੈ, ਇੱਥੋਂ 310 ਕੁ ਕਿਲੋਮੀਟਰ ਦੀ ਦੂਰੀ ਤੇ ਹੈ। ਦੇਖਦੇ ਆਪਾਂ ਨੂੰ 4, 5, 6 ਘੰਟੇ ਲੱਗ ਜਾਣਗੇ ਜੇ ਰਸਤੇ ਵਿੱਚ। ਕਹਿੰਦੇ ਵੀ ਚਿਤੌੜਗੜ੍ਹ ਦਾ ਕਿਲ੍ਹਾ ਵੀ ਮਸ਼ਹੂਰ ਆ, ਜੇ ਹੋ ਸਕਿਆ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜੇ ਜਿਹੜੇ ਮੰਦਿਰ ਕੋਈ ਰੋਡ ਦੇ ਉੱਤੇ ਆਏ ਤਾਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਦਾਂਗੇ। ਹੁਣ ਫਿਲਹਾਲ ਲੈਣਾ ਚਾਹ, Rajasthan ਦੀ ਚਾਹ ਨਾ ਜਿਹੜੀ ਬਹੁਤ ਟੇਸਟੀ ਆ। ਵੈਸੇ ਇੱਥੇ ਮਿੱਟੀ ਦੇ ਭਾਂਡਿਆਂ ਤੇ ਕੁੱਲੜ ਦੇ ਉਹ 'ਚ ਦਿੱਤੀ ਜਾਂਦੀ ਆ, ਤਾਂ ਘੈਂਟ ਹੁੰਦੀ ਆ। 10 ਵਜੇ ਹੋਟਲ ਨੂੰ ਕਹਿ ਤਾ ਆਪਾਂ ਬਾਏ ਬਾਏ, ਚੱਕ ਕੇ ਸਮਾਨ ਚੈੱਕ ਆਊਟ ਕਰਕੇ ਤੁਰ ਪਏ ਲੱਕੀ ਹੋਟਲ। ਵੈਸੇ ਖਾਣ ਪੀਣ ਦਾ ਜਿਹੜਾ ਇੱਥੇ ਅਰੇਂਜਮੈਂਟ ਆ ਬਾਹਲਾ ਘੈਂਟ ਹੈ। ਆਹ ਖੜਾ ਘੋੜਾ ਸੈੱਟ ਕਰਿਆ, ਲੱਦਿਆ, ਹਵਾ ਹਵਾ ਕਹਿੰਦਾ ਚੈੱਕ ਕਰ ਲਈ ਚੰਗਾ। ਤਾਂ ਬਸ ਹੁਣ ਚੱਲਦੇ ਕਰਦੇ ਸਟਾਰਟ, 10:15 ਵਜੇ ਇੱਥੋਂ ਰਵਾਨਾ ਹੁੰਨੇ ਆਪਾਂ। ਜੈਪੁਰ ਤੋਂ 150 ਕਿਲੋਮੀਟਰ ਆਪਾਂ ਅੱਗੇ ਆ ਗਏ। ਆਪਾਂ ਅਜਮੇਰ ਤੋਂ 20-30 ਕਿਲੋਮੀਟਰ ਪਿੱਛੇ ਤੋਂ ਵੱਡਾ ਰੋਡ, ਹਾਈਵੇ ਰੋਡ ਤੇ ਚੜ੍ਹ ਗਏ, ਕਿਉਂਕਿ ਆਪਾਂ ਅਜਮੇਰ ਨਹੀਂ ਗਏ, ਫਿਰ ਆਪਾਂ ਉਦੈਪੁਰ ਦੀ ਤਿਆਰੀ ਕਰਤੀ। ਰੂਟ ਚੇਂਜ ਹੋ ਗਿਆ, ਆਪਾਂ ਉਦੈਪੁਰ ਜਾਣਾ ਸਿੱਧਾ। ਦੋ ਰਾਹ ਜਾਂਦੇ ਨੇ, ਇੱਕ ਤਾਂ ਸਿੱਧਾ ਉਦੈਪੁਰ ਜਾਂਦਾ, ਇੱਕ ਚਿਤੌੜਗੜ੍ਹ ਵਿੱਚ ਦੀ ਹੋ ਕੇ ਜਾਂਦਾ। ਚਲੋ ਦੇਖਾਂਗੇ, ਜੇ ਚਿਤੌੜਗੜ੍ਹ ਦਾ ਕਿਲੇ ਦਾ ਟਾਈਮ ਰਿਹਾ ਤਾਂ ਉਹ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਦੋਸਤੋ, ਆਪਾਂ ਆਏ ਆ ਚਿਤੌੜਗੜ੍ਹ, ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ ਬਣਾਇਆ ਹੋਇਆ, ਬਹੁਤ ਉੱਚੇ ਥਾਂ ਤੇ ਬਣਾਇਆ ਹੋਇਆ ਕਿਲਾ ਇਹ। ਪੂਰਾ ਕਿਲਾ ਘੁੰਮਣ ਲਈ ਆਪਾਂ ਪੈਦਲ ਨਹੀਂ ਜਾ ਸਕਦੇ, ਮੋਟਰਸਾਈਕਲ ਤੇ ਜਾ ਸਕਦੇ, ਕਿਉਂਕਿ ਜਿੱਥੋਂ ਕਿਲੇ ਦਾ ਗੇਟ ਸਟਾਰਟ ਹੋਇਆ ਰਸਤੇ ਦੇ ਵਿੱਚ 6-7 ਗੇਟ ਆਏ ਨੇ। ਜੇ ਕੋਈ ਹੈ ਨਾ ਸ਼ਤਰੂ ਆਉਂਦਾ ਸੀ, ਕੋਈ ਬੈਰੀ ਆਉਂਦਾ ਸੀ, ਉਹ 6-7 ਗੇਟ ਟੱਪ ਕੇ ਆਉਣਾ ਪੈਂਦਾ ਸੀ। ਬਹੁਤ ਉਚਾਈ ਤੇ ਹੈ, ਬਹੁਤ ਜ਼ਿਆਦਾ। ਜੇ ਆਪਾਂ ਤੁਹਾਨੂੰ ਨੀਚੇ ਦਿਖਾਈਏ ਤਾਂ ਨੀਚੇ ਬਹੁਤ ਜ਼ਿਆਦਾ ਨੀਚੇ ਆ, ਦਿਖਾਉਣਾ ਤੁਹਾਨੂੰ ਮੈਂ।
ਤਾਂ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਉੱਪਰ ਕਿਲਾ ਵਸਿਆ ਹੋਇਆ, ਦੁਨੀਆ ਦਾ ਪੂਰਾ ਨੰਬਰ 1 ਕਿਲਾ ਹੈ। ਆਹ ਗੱਡੀਆਂ ਆਉਂਦੀਆਂ ਨੇ ਇੱਥੋਂ, 6-7 ਗੇਟ ਬਣੇ ਹੋਏ ਨੇ। ਰਾਜੇ ਤੱਕ ਪਹੁੰਚਣ ਲਈ ਛੇਤੀ ਨਹੀਂ ਪਹੁੰਚਿਆ ਜਾਂਦਾ। ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ, ਥੱਲੇ ਸਿਟੀ ਬਣੀ ਹੋਈ ਆ ਸਾਰੀ, ਤੁਸੀਂ ਦੇਖ ਸਕਦੇ ਹੋ। ਆਹ ਸਾਰੀ ਤੁਹਾਨੂੰ ਥੱਲੇ ਸਿਟੀ ਦੀਂਦੀ ਹੈ ਜੋ ਚਿਤੌੜਗੜ੍ਹ ਦੀ ਆ। ਚਿਤੌੜਗੜ੍ਹ ਦਾ ਕਿਲਾ ਬਹੁਤ ਉੱਚੇ ਥਾਂ ਤੇ ਬਣਿਆ ਹੋਇਆ। ਆਲੇ ਦਾਲੇ ਕਿਲੇ ਦੇ ਆ ਮੋਟੀ ਦੀਵਾਰ ਹੈ ਵੀ ਕੋਈ ਵੈਰੀ ਨਾ ਆ ਸਕੇ। ਤੁਸੀਂ ਕੰਧ ਦੇਖ ਸਕਦੇ ਹੋ ਕਿੱਡੀਆਂ ਕਿੱਡੀਆਂ ਕੰਧਾਂ ਨੇ ਬਾਬੇ। ਲੈ ਵੀ ਵੈਸੇ ਤਾਂ ਕਹਿੰਦੇ ਸਾਰਾ ਖੰਡਰ ਹੀ ਆ ਇਹ, 13 ਕਿਲੋਮੀਟਰ ਦੇ ਵਿੱਚ ਇਹ ਕਿਲਾ ਵਸਿਆ ਹੋਇਆ। ਵੈਸੇ ਕੋਈ ਦੇਖਣ ਵਾਲੀਆਂ ਖਾਸ ਜਗ੍ਹਾ ਨਹੀਂ ਵੀ ਆ, ਥਾਂ ਥਾਂ ਤੇ ਖੰਡਰ ਜੇ ਨੇ। ਸਭ ਤੋਂ ਪਹਿਲਾਂ ਆਪਾਂ ਜਾਂਦੇ ਆ ਮੰਦਿਰ 'ਚ। ਆਹ ਮੰਦਿਰ ਆ ਗਿਆ ਪਹਿਲਾਂ, ਮੰਦਿਰ ਘੈਂਟ ਹੈ। ਬਾਕੀ ਇਹਦੀ ਹਿਸਟਰੀ ਬਾਰੇ ਜਾਣਦੇ ਆਪਾਂ।
वो कुंभ शाम का।
ਦੇਖੋ ਬਈ, 1303 ਦਾ ਬਣਿਆ ਹੋਇਆ ਮੀਰਾ ਮਾਈ ਦਾ ਮੰਦਿਰ ਹੈ, ਚਿਤੌੜਗੜ੍ਹ ਕਿਲੇ ਦੇ ਵਿੱਚ ਬਣਿਆ ਹੋਇਆ। ਬਹੁਤ ਵੱਡਾ ਏਰੀਆ ਆ। ਕਿਹੜਾ?
ये कुंभ शाम का मंदिर।
ਕੁੰਭਸਾਮ।
हाँ,
ਇਹ ਕੁੰਭਸਾਮ ਕਾ ਮੰਦਿਰ ਆ ਬਈ। ਇਹ ਵੀ ਸੇਮ ਹੀ ਬਣਿਆ ਹੋਇਆ, 1303 ਈਸਵੀ ਦੇ ਵਿੱਚ ਬਣੇ ਹੋਏ ਪੁਰਾਣੀ ਇਮਾਰਤ ਦੇ ਕਿਲੇ ਨੇ। ਤੁਸੀਂ ਗੌਰ ਨਾਲ ਚੈੱਕ ਕਰ ਲਓ ਇਹਨੂੰ। ਪੁਰਾਣੀ ਇਮਾਰਤ ਆ ਯਾਰ, ਡਿਜ਼ਾਈਨਿੰਗ, ਪੁਰਾਣਾ ਪੱਥਰ, ਉਦਾਂ ਦਾ ਸਟਰਕਚਰ ਬਣਿਆ ਹੋਇਆ ਹੈ। ਦੇਖੋ ਬਈ,
9 मंजिल ऊंचा है, महाराणा कुंभा को बनाएंगे है ना, कुंभा को बना।
ਮਹਾਰਾਣਾ ਕੁੰਭਾ ਨੇ ਬਣਾਇਆ ਸੀ।
हाँ, 9 मंजिल ऊंचा है, 157 सीढ़े है,
9 ਮੰਜ਼ਿਲ ਉੱਚਾ,
157 सीढ़े है इसमें, 57 सीढ़े, 157, 157,
157, 57, 157, 157, 157 ਸੀੜੀਆਂ ਨੇ ਚ।
हाँ,
ਦੇਖੋ ਵੀ 9 ਮੰਜ਼ਿਲਾ, ਕਹਿੰਦੇ ਵੀ 157 ਇਹਦੇ ਵਿੱਚ ਪੌੜੀਆਂ ਲੱਗੀਆਂ ਹੋਈਆਂ ਨੇ, ਬਹੁਤ ਉੱਚਾ ਹੈ। ਤਾਂ ਕੁੰਭਾ ਨੇ ਬਣਾਇਆ ਸੀ, 122 ਫੁੱਟ ਉੱਚਾ ਇਹ ਮਹਾਰਾਣਾ ਕੁੰਭਾ ਨੇ ਬਣਾਇਆ ਸੀ।
122 फीट ऊंचा है। हाँ, महाराणा कुंभा बनाए।
ਮਹਾਰਾਜਾ ਪ੍ਰਤਾਪ ਸਿੰਘ ਦਾ ਕਿਲਾ ਬਹੁਤ ਵੱਡਾ, ਸਾਰਾ ਮੋਟਰਸਾਈਕਲ ਤੇ ਘੁੰਮਣਾ ਪੈਂਦਾ ਆਪਾਂ ਨੂੰ। ਤਾਂ ਇੱਥੇ ਲੰਗੂਰ ਬੰਦਰ ਕਾਫੀ ਆ।
बर्मा मिसुमेश, बर्मा मिसुमेश वो
ਬਰਮਾ ਮਿਸੂ ਮੇਸ, ਬਰਮਾ ਮਿਸੂ ਮੇਸ ਦਾ ਸਾਹਮਣੇ।
ये वहाँ पे 16,000 आने का जोर किया, ये दिख रहा ना, ये 16,000 आंकड़ा का जोर किया।
ਹਾਂ ਲੈ ਵੀ ਇੱਕ ਤੁਸੀਂ ਆਹ ਦੇਖ ਸਕਦੇ ਹੋ ਵੀ ਸਟਰਕਚਰ ਹੈ, ਪੁਰਾਣੇ ਸਟਰਕਚਰ ਦੀ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ। ਬਹੁਤ ਵੱਡੀ ਮਾਤਰਾ ਦੇ ਵਿੱਚ ਇੱਥੇ ਟੂਰਿਸਟ ਆਉਂਦੇ ਆ। ਥਾਂ ਥਾਂ ਤੇ ਤੁਹਾਨੂੰ ਲੰਗੂਰ ਬਾਂਦਰ ਹੀ ਮਿਲਣਗੇ। ਦੇਖੋ ਦੇਖੋ ਓਏ,
हाँ, खड़ा हो जाओ, आपको फोटो खींच लेते।
ਹਾਂ ਇੱਥੋਂ ਫੋਟੋ ਆਊਗੀ। ਆ ਮੰਦਰ
ये बर्मा मिसुमेश।
ਬਰਮਾ ਮਿਸ਼ੂਮੇਸ਼ ਦਾ ਉਹੀ ਮੰਦਰ ਆ ਗਿਆ ਬਾਈ, ਇੱਧਰਲੀ ਸਾਈਡ ਤੇ
हाँ, इधर ही है, आ जाइए होमोकुंड में, होमोकुंड।
ਹੈ ਹੋਮੋਕੁੰਡ। ਦੇਖੋ ਜੀ, ਆ ਪੁਰਾਣੇ ਰਾਜਿਆਂ ਵੇਲੇ ਦਾ ਉਹਦਾ ਬਣਿਆ ਹੋਇਆ, ਕਹਿੰਦੇ ਸਾਰਾ ਡੈਮੇਜ ਹੋ ਗਿਆ, ਢਹਿ ਢੇਰੀ ਹੋ ਗਿਆ ਇਹ। ਇਹ ਸਾਰਾ ਹੁਣ ਤੁਹਾਨੂੰ ਇਦਾਂ ਖੰਡਰ ਵਾਂਗੂ ਹੀ ਹੈ। ਬਾਕੀ ਇਹੀ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਵਾਓ, ਲੈ ਵੀ ਤੁਸੀਂ ਦੇਖੋ, ਇੱਧਰ ਤੁਹਾਨੂੰ ਗਊ ਕੁੰਡ ਦਿਖਾਉਂਦੇ ਆ, ਜਿੱਥੇ ਕਹਿੰਦੇ ਸ਼ਿਵ ਜੀ ਦਾ ਮੰਦਿਰ ਹੈ, ਉੱਪਰੋਂ ਪਾਣੀ ਆਉਂਦਾ ਥੱਲੇ। ਵਾਓ, ਇੱਕ ਇੱਧਰ ਸੂਰਜ ਕਰਕੇ ਹੁਣ ਨਾ ਥੋੜਾ ਜਿਹਾ ਹਨੇਰਾ ਪੈਂਦਾ। ਇੱਧਰ ਗੌਮ ਕੁੰਡ ਹੈ, ਗੌਮ ਕੁੰਡ ਹੈ ਇੱਧਰ।
रानी, हाँ ये रानी पद्मिनी की मूर्ति है अंदर।
ਰਾਣੀ ਪਦਮਨੀ ਕੀ ਮੂਰਤੀ ਹੈ ਬਈ, ਦੀ ਮੂਰਤੀ ਵੀ ਇੱਥੇ ਹੈਗੀ ਹੈ, ਥੱਲੇ ਮੱਥਾ ਟੇਕ ਸਕਦੇ ਤੁਸੀਂ ਸ਼ਿਵਲਿੰਗ ਨੂੰ।
दर्शन करने का आपको भैया।
ਤੇ ਆਹ ਛੋਟੇ ਛੋਟੇ ਮੰਦਿਰ ਥਾਂ ਥਾਂ ਤੇ ਬਣੇ ਹੋਏ ਨੇ। ਇਹ ਰਾਜੇ ਦਾ ਕੀ ਇਤਿਹਾਸ ਹੈ ਇੱਥੇ?
राजा माँ
ਇੱਥੇ ਸਾਰੇ ਤੁਹਾਨੂੰ ਇਦਾਂ ਦੇ ਖੰਡਰ ਹੀ ਖੰਡਰ ਦੇਖਣ ਨੂੰ ਮਿਲਣਗੇ। ਬਹੁਤ ਵੱਡਾ ਉਦੋਂ ਦਾ ਇਹ ਕਿਲ੍ਹਾ ਬਣਿਆ ਹੋਇਆ। ਮੈਨੂੰ ਐਂ ਲੱਗਦਾ ਵੀ ਦੁਨੀਆ ਦਾ ਸਭ ਤੋਂ ਵੱਡਾ ਕਿਲ੍ਹਾ ਹੋਊ ਇਹ ਪੂਰਾ 13 ਕਿਲੋਮੀਟਰ ਦੇ ਵਿੱਚ ਹੈ।
पूरे किला ये
ਪੈਦਲ ਤਾਂ ਇਹ ਕਹਿੰਦੇ ਵੀ ਦੇਖਿਆ ਨਹੀਂ ਜਾਂਦਾ, ਮੋਟਰਸਾਈਕਲ ਤੇ ਆਪਾਂ ਨੂੰ ਥਾਂ ਥਾਂ ਖੜਾ ਕੇ ਕਵਰ ਕਰਨਾ ਪੈਂਦਾ। 1200 ਵਰਸ ਪੂਰਬ ਕੀ ਜੀਵਤ ਸਮਾਧੀ ਵਾ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਾਂ ਦੱਸਿਆ ਤੁਹਾਨੂੰ ਰਾਣੀ ਪਦਮਣੀ ਦਾ ਮੰਦਿਰ ਹੈ। ਤਾਂ ਬਾਕੀ ਕੀ ਮੇਨ ਚੀਜ਼ ਹੈ, ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਇੱਥੇ। ਗਾਈਡ ਗਲਤ ਅੜਿੱਕ ਕੇ ਆ ਗਿਆ, ਬੰਦਾ ਨਵਾਂ ਸੀ, ਉਹਨੂੰ ਵਿਚਾਰੇ ਨੂੰ ਇੰਨੀ ਹਜੇ ਨੌਲੇਜ ਹੈ ਨਹੀਂ, ਤਾਂ ਧੱਕੇ ਜੇ ਨਾਲ ਹੀ ਤੋਰਤਾ। ਚੱਲ ਜੇ ਕੋਈ ਚੀਜ਼ ਵਧੀਆ ਹੋਈ ਤਾਂ ਉਹ ਆਪਾਂ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਕਿਉਂ ਕਿੱਧਰ ਆ? ਉਧਰ ਕਾਲੀ ਮਾਤਾ ਦਾ ਮੰਦਿਰ ਆ ਬਈ। ਆ ਰਾਣੀ ਦਾ ਮਹਿਲ ਆ ਗਿਆ। ਰਾਣੀ ਦਾ ਕੀ ਨਾਂ ਸੀ ਰਾਣੀ ਦਾ?
रानी पद्मावती का।
ਰਾਣੀ ਪਦਮਾਵਤੀ। ਇਹ ਰਾਜਾ ਮਹਾਰਾਜਾ ਪ੍ਰਤਾਪ ਸਿੰਘ ਕੀ ਰਾਣੀ ਦੀ।
हाँ
ਇਹ ਆ ਰਾਣੀ ਦਾ ਮਹਿਲ, ਪਦਮਵਤੀ ਰਾਣੀ, ਪਦਮਾਵਤੀ, ਪਦਮਾਵਤੀ ਰਾਣੀ ਦਾ ਮਹਿਲ ਆ ਬਈ। ਇਹ ਰਾਜੇ ਨੇ ਰਾਣੀ ਵਾਸਤੇ ਸਪੈਸ਼ਲ ਬਣਾਇਆ ਸੀ। ਇਹ ਵੀ 1303 ਦਾ ਹੀ ਬਣਿਆ ਹੋਇਆ ਸਾਰਾ, ਜਿਹੜਾ ਕਿਲ੍ਹਾ 1303 ਦਾ ਬਣਿਆ ਹੋਇਆ। ਇਹ ਗਾਰਡਨ ਬਣਾਇਆ ਸੀ। ਜੇ ਕਮਰੇ ਕੌਣ ਸੇ
ये राजा महाराजा को ये है कमरा पूरा।
ਆ ਬਈ, ਉਸ ਟਾਈਮ ਦੀਆਂ ਜੇਲਾਂ ਜੂਲਾਂ ਹੀ ਹੋਣਗੀਆਂ ਇਹ ਆ ਸਾਰੇ
ये पालकिया ये पूरा है ना, पालकिया ये पालकिया ये पूरी।
ਹੈ। ਪਾਲਕੀ, ਠੀਕ ਹੈ।
हाँ ये यहाँ पे खाते थे वो राजा महाराजा को घोड़े थे यहाँ वो।
ਹਾਂ, ਲੈ ਵੀ ਇੱਥੇ ਘੋੜੇ ਘੂੜੇ ਜਿਹੜੇ ਰਾਜੇ ਦੇ ਕਹਿੰਦੇ ਵੀ ਸੈਨਿਕਾਂ ਦੇ ਘੋੜੇ ਹੁੰਦੇ ਸੀ, ਉਹ ਇੱਥੇ ਆ ਉਹਨਾਂ ਦੀਆਂ ਖੁਰਲੀਆਂ ਬਣੀਆਂ ਹੋਈਆਂ ਅੰਦਰ ਰਹਿੰਦੇ ਸੀ, ਤੇ ਜੋ ਪਾਲਦੇ ਸੀ ਉਹਨਾਂ ਨੂੰ ਉਹ ਵੀ ਅੰਦਰ ਹੀ ਰਹਿੰਦੇ ਸੀ। ਇਹ ਘੋੜੇ ਹਾਥੀ ਜੋ ਰੱਖੇ ਹੁੰਦੇ ਸੀ ਉਸ ਟਾਈਮ ਦੀ ਪਾਲਕੀ ਕਹਿ ਜਾਂਦਾ ਵੀ ਇਹ ਜਿੱਥੇ ਘੋੜੇ ਪਾਲਦੇ ਸੀ ਉਹ ਥਾਂ ਗਾ ਇਹ ਚਿਤੌੜਗੜ੍ਹ ਕਿਲੇ ਦੇ ਵਿੱਚ। ਦੇਖੋ ਯਾਰ, ਇਹ ਸਾਰਾ ਉਹੀ ਬਣਾਏ ਹੋਏ ਨੇ। ਬਾਕੀ ਰਾਜ ਜਿਹੜੇ ਮਹਿਲ ਦੇ ਉਸੂਲ ਨੇ ਉਹ ਵੱਖਰੇ ਹੁੰਦੇ ਆ। ਦੇਖੋ ਹਰ ਇੱਕ ਚੀਜ਼ ਆ। ਇਹ ਰਾਜਾ ਵੀ ਰਾਣੀ ਪਦਮਨੀ ਵੀ ਇੱਥੇ ਵੀ ਗਰਮੀਆਂ ਦੇ ਵਿੱਚ ਕਹਿੰਦੇ ਵੀ ਆਲੇ ਦੁਆਲੇ ਪਾਣੀ ਹੁੰਦਾ ਸੀ ਤਾਂ ਇਹਦੇ ਵਿੱਚ ਰਹਿੰਦੀ ਸੀ, ਤਾਂ ਇੱਥੋਂ ਵੀ ਦੇਖ ਕੇ ਪਾਣੀ ਦੇ ਵਿੱਚ ਉਹ ਕਰਦੀ ਸੀ। ਆਹ ਕੀ ਚੀਜ਼ ਬਣੀ ਹੋਈ ਆ?
शीशा को फोड़ दिया रानी परी।
ਅੱਛਾ, ਸੀਸਾ ਫੋੜ ਦਿਆ। ਉੱਪਰ ਸੀਸਾ ਲੱਗਿਆ ਹੋਇਆ ਸੀ ਵੀ ਰਾਣੀ ਇੱਥੇ ਸੀਸੇ ਨੂੰ ਦੇਖਦੀ ਹੁੰਦੀ ਕਹਿੰਦੇ, ਜਿਵੇਂ ਆਪਾਂ ਪਹਿਲਾਂ ਵਾਲੇ ਮਹਿਲ ਦੇ ਵਿੱਚ ਦੇਖਿਆ ਹੋਇਆ ਉਹੀ ਸਿਸਟਮ ਆ ਸਾਰਾ। ਗੁਪਤ ਰਾਹ ਸੀ, ਜੇ ਆਪਾਂ ਥੱਲਿਓ ਪਾਣੀ ਤੱਕ ਜਾਣਾ ਸੀ ਤਾਂ ਰਾਣੀ ਦੇ ਜਾਣ ਨੂੰ ਇਹ ਗੁਪਤ ਰਾਹ ਬਣੇ ਹੋਏ ਸੀ। ਦੇਖੋ ਵੀ 1303 ਤੋਂ ਵੇਲੇ ਦਾ ਇਹ ਸਾਰਾ ਬਣਿਆ ਹੋਇਆ ਹੈ। ਬਾਕੀ ਅਸੀਂ ਗਾਰਡ ਲੈਤਾ ਸੀ। ਆਹ ਜਮੇ ਯਾਰ ਡੁੰਨ ਬੰਦਾ ਤੋਰਦਾ, ਇਹਨੂੰ ਕੱਖ ਹੀ ਨਹੀਂ ਪਤਾ। ਪਦਮਾਵਤੀ ਤੁਸੀਂ ਫਿਲਮ ਵੀ ਦੇਖੀ ਹੋਣੀ ਆ, ਹਿੰਦੀ ਮੂਵੀ ਪਦਮਾਵਤੀ ਫਿਲਮ ਆਈ ਸੀ, ਉਹ ਇਸੇ ਰਾਣੀ ਦੇ ਨਾਂ ਤੇ ਬਣੀ ਹੋਈ ਹੈ। ਤਾਂ ਇੱਕ ਮਿਰਰ ਕਮਰਾ ਬਣਿਆ ਹੋਇਆ ਜਿਹੜਾ ਆਪਾਂ ਪਹਿਲਾਂ ਦੇਖ ਕੇ ਆਏ ਆ। ਬਾਕੀ ਕਾਫੀ ਕੁਝ ਬਣਿਆ ਹੋਇਆ ਇੱਥੇ। ਇਹ ਸੂਰਜ ਪੋਲ ਆ, ਜਿਵੇਂ ਆਪਾਂ ਪਿਛਲੇ ਬਲੌਗ ਦੇ ਵਿੱਚ ਤੁਹਾਨੂੰ ਦਿਖਾਇਆ ਸੀ ਪਿਛਲੇ ਕਿਲੇ ਦਾ, ਤਾਂ ਉੱਥੇ ਵੀ ਸੂਰਜ ਪੋਲ ਸੀ, ਤਾਂ ਇੱਥੇ ਵੀ ਸੂਰਜ ਪੋਲ ਆ ਜੋ ਕਿ ਚੜ੍ਹਦੇ ਸੂਰਜ ਲਈ ਬਣਾਇਆ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਉੱਤੇ ਮੀਨਾਕਾਰੀ ਪੁਰਾਣੀ ਆ ਸਾਰੀ। ਤਾਂ ਇਹ ਤੇ ਆ ਲੱਗੇ ਹੋਏ ਨੇ ਵੀ ਛੇਤੀ ਕੋਈ ਸ਼ਤਰੂ ਅੰਦਰ ਨਾ ਆ ਸਕੇ, ਬਹੁਤ ਮਜ਼ਬੂਤ ਹੈ। ਤਾਂ ਇੱਧਰ ਵੀ ਇੱਕ ਰਾਹ ਹੈਗਾ ਕਿਲੇ ਦਾ।
सूरजपोल की वो कुमकुमारन की पहाड़ी है, वो दिख रही है ना?
ਉਹ ਸਾਹਮਣੇ ਪਹਾੜੀ ਹੈ।
हाँ, कुमकुमारन की पहाड़ी।
ਠੀਕ ਹੈ।
राजा महाराजा खेती हुए थी यहाँ पे। चंदन खुशबू का साड़ी 100 ग्राम की रजाई, आयुर्वेदिक रजाई यहाँ पे बनती थी।
जहाँ पर खेती होती थी। कि क्या क्या बनती थी?
100 ग्राम की रजाई, आयुर्वेदिक रजाई, चंदन खुशबू का साड़ी।
चंदन खुशबू का ਸਾੜੀ ਠੀਕ ਹੈ।
साड़ी बनती थी यहाँ।
ਇੱਥੇ ਵੀ ਰਾਜਾ ਖੇਤੀ ਕਰਦਾ ਸੀ ਤੇ ਕਾਫੀ ਚੀਜ਼ਾਂ ਇੱਥੇ ਜੋ ਰਾਜੇ ਵੇਲੇ ਦੀਆਂ ਹੁੰਦੀਆਂ ਨੇ, ਜਿਵੇਂ ਚੰਦਨ ਖੁਸ਼ਬੂ ਦੀ ਸਾੜੀ ਹੋਲ ਜੋ ਵੀ ਇੱਕ ਦੋ ਚੀਜ਼ਾਂ ਹੋਣਗੀਆਂ, ਉਹ ਇੱਥੇ ਖੇਤੀ ਹੁੰਦੀ ਸੀ।
हाँ, खेती खेती करता था। आयुर्वेदिक रजाई, जड़ी बूटी की रजाई।
ਜੜੀ ਬੂਟੀ ਕੀ ਰਜਾਈ। ਤੇ ਆ ਕਿਆ ਹੈ ਗੇਟ? ਇਹ ਖੇਤ ਮੇਂ ਜਾਣੇ ਕਾ ਰਸਤਾ ਹੈ।
ये पूरा। हाँ, ये पूरा।
ਠੀਕ ਹੈ, ਰਾਜਾ ਇੱਥੋਂ ਖੇਤ 'ਚ ਜਾਂਦਾ ਸੀ। ਯੁੱਧ ਦਾ ਮੈਦਾਨ ਕਿੱਥੇ ਹੈ?
घोड़े आते जाते थे यहाँ पे।
ਇੱਥੋਂ ਦੇ ਠੀਕ ਆ।
पूरा यहाँ पे।
ਕਾਫੀ ਪੋਲ ਬਣੇ ਹੋਏ ਨੇ ਇੱਥੇ। ਬਾਕੀ ਇੱਥੇ ਸਾਰੀ ਖੇਤੀ ਹੁੰਦੀ ਸੀ, ਤੁਸੀਂ ਦੇਖ ਸਕਦੇ ਹੋ। ਇਹੀ ਸਾਰੇ ਰਾਜੇ ਦੇ ਖੇਤ ਤੇ ਇੱਥੇ ਯੁੱਧ ਦਾ ਕਹਿੰਦੇ ਮੈਦਾਨ ਹੋਇਆ ਸੀ, ਜਦੋਂ ਮਹਾਰਾਣਾ ਪ੍ਰਤਾਪ ਨੇ ਰਾਜਸਥਾਨ ਮੁਗਲਾਂ ਤੋਂ ਛੁਡਵਾਇਆ ਸੀ, ਤਾਂ ਉਸ ਟਾਈਮ ਯੁੱਧ ਹੋਇਆ। ਤੇ ਆਹ ਦੋਵੇਂ ਪਹਾੜੀਆਂ ਜਿਹੜੀਆਂ ਦੀਂਦੀਆਂ ਨੇ ਜਿੱਥੇ ਕਿਲ੍ਹਾ ਤੇ ਸਾਹਮਣੇ ਇਹਦੇ ਵਿੱਚ, ਕਿਉਂਕਿ ਕਿਲ੍ਹਾ ਬਹੁਤ ਢੰਗ ਤਰੀਕੇ ਨਾਲ ਬਣਿਆ ਹੋਇਆ, ਇਹਦੇ ਹਰ ਪਾਸੇ ਤੁਹਾਨੂੰ ਸੱਤ ਸੱਤ ਛੇ ਛੇ ਗੇਟ ਗੇਟ ਮਿਲਣਗੇ, ਕਿਉਂਕਿ ਤਾਂ ਜੋ ਸ਼ਤਰੂ ਇੱਕੋ ਲਖਤ ਵੀ ਕਿਲ੍ਹੇ ਦੇ ਵਿੱਚ ਐਂਟਰ ਨਾ ਹੋਣ। ਤਾਂ ਰਾਜੇ ਦੇ ਆਉਣ ਜਾਣ ਦੇ ਰਸਤੇ ਵੀ ਅਲੱਗ ਸੀ। ਮੋਟਰਸਾਈਕਲ ਤੇ ਘੁੰਮਣਾ ਪੈਂਦਾ। ਇਹ 13 ਕਿਲੋਮੀਟਰ ਦਾ ਏਰੀਏ ਦੇ ਵਿੱਚ ਕਿਲ੍ਹਾ ਵਸਿਆ ਹੋਇਆ, ਬਹੁਤ ਉਚਾਈ ਤੇ ਹੈ। ਮਹਾਰਾਜਾ ਪ੍ਰਤਾਪ ਸਿੰਘ ਦਾ ਕਹਿੰਦੇ ਕਿਲ੍ਹਾ ਇਹ, ਜਿਹਨੇ ਹਰਿਆਣਾ ਮੁਗਲਾਂ ਤੋਂ ਆਹ ਜਿਹਨੇ ਰਾਜਸਥਾਨ ਮੁਗਲਾਂ ਤੋਂ ਛੁਡਵਾਇਆ ਸੀ। ਇਹ ਜੈਨੀਆਂ ਕਾ ਮੰਦਿਰ ਹੈ ਬਈ, ਜਿਵੇਂ ਜੈਨ ਬੁੱਧ ਵਾਲੇ ਹੁੰਦੇ ਨੇ ਉਹ ਧਰਮ ਦਾ, ਕਿਉਂਕਿ ਰਾਜੇ ਦੇ ਰਾਜ ਵਿੱਚ ਹਰ ਤਰ੍ਹਾਂ ਦਾ ਕਹਿੰਦੇ ਵੀ ਹਰ ਧਰਮ ਦਾ ਇੱਥੇ ਜੋ ਹੈਗੇ ਸੀ ਸੈਨਿਕ ਰੱਖੇ ਜਾਂਦੇ ਸੀ, ਤਾਂ ਉਹਨਾਂ ਵਾਸਤੇ ਉਹਨਾਂ ਦਾ ਧਰਮ ਹਰ ਇੱਕ ਤਰ੍ਹਾਂ ਦਾ ਮੰਦਿਰ ਬਣਿਆ ਹੋਇਆ। ਹਰ ਧਰਮ ਦੇ ਇੱਥੇ ਮੰਦਿਰ ਬਣੇ ਹੋਏ ਨੇ ਕਿਲੇ ਦੇ ਵਿੱਚ। ਇੱਥੇ ਫੋਟੋ ਕਿੰਨੀ ਘੈਂਟ ਆਉਂਦੀ।
ਇਹ ਸਾਰੇ ਕਿਲੇ ਦੇ ਆਲੇ ਦੁਆਲੇ ਇੱਕ ਬਾਉਂਡਰੀ ਲੱਗੀ ਹੋਈ ਹੈ, ਉਹ ਬਾਉਂਡਰੀ ਤੇ ਸੜਕ ਬਣੀ ਹੋਈ ਹੈ। ਉੱਥੇ ਹਰ ਇੱਕ ਧਰਮ ਦੇ ਜਿਹੜੇ ਜਿਹੜੇ ਸੈਨਿਕ ਹੈਗੇ ਸੀ, ਉਹਨਾਂ ਦੇ ਹਰ ਇੱਕ ਧਰਮ ਦਾ ਮੰਦਿਰ ਬਣਾਇਆ ਹੋਇਆ, ਹਰ ਇੱਕ ਅੱਡ ਅੱਡ ਸਿਸਟਮ ਵੰਡੇ ਹੋਏ ਸੀ ਰਾਜੇ ਦੇ, ਕਿਉਂਕਿ ਰਾਜਾ ਮਹਾਰਾਣਾ ਪ੍ਰਤਾਪ ਸਿੰਘ ਦਾ ਬਹੁਤ ਵੱਡਾ ਰਾਜ ਸੀ, ਉਹ ਸੈਨਿਕ ਵੀ ਕਾਫੀ ਸੀ। 1303 ਈਸਵੀ ਵੇਲੇ ਦੀ ਗੱਲ ਹੈ। ਵੈਸੇ ਕਿਲਾ ਸਾਰਾ ਖੰਡਰ ਹੋਇਆ ਪਿਆ। ਹੁਣ ਆਪਾਂ ਮੋਟਰਸਾਈਕਲ ਤੇ, ਬਾਈਕ ਤੇ, ਗੱਡੀ ਤੇ ਆਲੇ ਦੁਆਲੇ ਕਿਲੇ 'ਚ ਗੇੜਾ ਦੇ ਸਕਦੇ ਹਾਂ। ਕਈ ਚੀਜ਼ਾਂ ਇਦਾਂ ਦੀਆਂ ਨੇ ਜੋ ਜਲਦੀ ਬੰਦ ਹੋ ਜਾਂਦੀਆਂ ਨੇ 5 ਵਜੇ ਤੱਕ, ਆਪਾਂ ਲੇਟ ਹੋ ਗਏ ਆਉਂਦੇ, ਪਰ ਚੀਜ਼ਾਂ ਕੁਝ ਵੀ ਨਹੀਂ ਹੈਗੀਆਂ। ਤਾਂ ਇਹ ਆਪਾਂ ਅੰਦਰਲੀ ਸਾਈਡ ਆ ਜਿੱਥੇ ਰਾਜੇ ਦੇ ਕੋਈ ਰਹਿਣ ਦਾ ਘੋੜੇ ਘਾੜੇ ਰੱਖੇ ਹੁੰਦੇ ਸੀ ਜਾਂ ਜਿੰਨੇ ਵੀ ਉਹਦੇ ਸਿਪਾਹੀ ਚਪੂਹੀ ਹੁੰਦੇ ਸੀ, ਉਹ ਸਾਰੇ ਉਵੇਂ ਪੁਰਾਣੇ ਨਿਸ਼ਾਨੀਆਂ ਰਹਿ ਗਈਆਂ ਹੁਣ ਤਾਂ। ਤਾਂ ਬਾਗ ਬਹੁਤ ਥਾਵੇਂ ਲਾਇਆ ਸੀ, ਸਾਰੇ ਕਿਲੇ ਦੇ ਵਿੱਚ ਬਾਗ ਸੀ, ਕਿਉਂਕਿ ਸ਼ਤਰੂ ਛੇਤੀ ਰਾਜੇ ਦੇ ਮਹਿਲ ਤੱਕ ਆ ਨਹੀਂ ਸਕਦਾ ਸੀ। ਐਦਾਂ ਡਿਜ਼ਾਈਨ ਨਾਲ ਇਹ ਕਿਲਾ ਬਣਿਆ ਹੋਇਆ, ਬਹੁਤ ਉੱਚੀ ਥਾਂ ਤੇ ਬਣਿਆ ਹੋਇਆ, ਏਰੀਆ ਕਾਫੀ ਲੰਬਾ ਹੈ। ਇਹ ਰਾਜੇ ਨੇ ਤਾਂ ਹੀ ਮੁਗਲਾਂ ਨਾਲ ਲੜ ਕੇ ਮੁਗਲ ਸਾਮਰਾਜ ਖਤਮ ਕਰਕੇ। ਗਲੀਆਂ ਦੇਖ ਸਕਦੇ ਹੋ ਤੁਸੀਂ, ਕਿਲੇ ਦੀਆਂ ਅੰਦਰਲੀਆਂ ਗਲੀਆਂ ਨੇ। ਦੇਖੋ, ਇਹ ਇੱਕ ਕਿਲਾ ਵੀ ਆ ਤੇ ਆਪਾਂ ਇੱਕ ਪਿੰਡ ਵੀ ਕਹਿ ਸਕਦੇ ਹਾਂ, ਵੀ ਚਿਤੌੜਗੜ੍ਹ ਪਿੰਡ ਕਹਿ ਸਕਦੇ ਆਪਾਂ ਵੀ ਇਹਦੇ ਵਿੱਚ ਪਿੰਡ ਵਸਿਆ ਹੋਇਆ ਹੁਣ, ਉਦੋਂ ਉਸ ਟਾਈਮ ਵੀ ਪਿੰਡ ਵਸਿਆ ਹੋਣਾ। ਹੁਣ ਕਾਫੀ ਤਰ੍ਹਾਂ ਦੀਆਂ ਦੁਕਾਨਾਂ ਹੈਗੀਆਂ ਨੇ ਇੱਥੇ, ਕੁਝ ਵੀ ਤੁਸੀਂ ਲੈ ਸਕਦੇ ਹੋ। ਤਾਂ ਪੂਰੀਆਂ ਭੀੜੀਆਂ ਗਲੀਆਂ ਨੇ ਉਸ ਟਾਈਮ ਕਿਲੇ ਦੀਆਂ, ਤਾਂ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਪੁਰਾਣੀਆਂ ਝਲਕੀਆਂ ਦੇਖਣ ਨੂੰ ਮਿਲਣਗੀਆਂ। ਵੈਸੇ ਹੁਣ ਇਹ ਸਾਰੀ ਇਮਾਰਤ ਨਵੀਂ ਬਣ ਚੁੱਕੀ ਹੈ, ਕਿਉਂਕਿ ਰਿਹਾਇਸ਼ ਇੱਥੇ ਲੋਕਾਂ ਦੀ ਹੋ ਚੁੱਕੀ ਹੈ। ਤਾਂ ਪੁਰਾਣੇ ਕਿਲੇ ਤੇ ਮੰਦਿਰ, ਇਹੀ ਚੀਜ਼ਾਂ ਨਿਸ਼ਾਨੀਆਂ ਪੁਰਾਣੀਆਂ ਰਹਿ ਗਈਆਂ ਹੁਣ ਕਿਲੇ ਦੀਆਂ, ਪਰ ਗਲੀਆਂ ਬਹੁਤ ਭੀੜੀਆਂ ਨੇ ਉਸ ਟਾਈਮ, ਕਿਉਂਕਿ ਜ਼ਿਆਦਾ ਖੁੱਲੀਆਂ ਗਲੀਆਂ ਨਹੀਂ ਰੱਖੀਆਂ ਜਾਂਦੀਆਂ ਸੀਗੀਆਂ। ਇਹ ਵੀ ਇਹਦਾ ਵੀ ਕਾਰਨ ਹੁੰਦਾ ਸੀ ਵੀ ਜਦੋਂ ਵੀ ਇੱਥੇ ਸ਼ਤਰੂ ਆਵੇ ਤਾਂ ਉਹ ਇੱਕਦਮ ਅਚਾਨਕ ਹਮਲਾ ਨਾ ਕਰ ਸਕੇ, ਤਾਂ ਕਿਲੇ ਦਾ ਨੁਕਸਾਨ ਨਾ ਹੋਵੇ। ਪਹਿਲੀ ਗੱਲ ਤਾਂ ਕਿਲੇ ਤੱਕ ਪਹੁੰਚਣੀ ਬਹੁਤ ਮੁਸ਼ਕਲ ਸੀ, ਕਿਉਂਕਿ ਬਹੁਤ ਵੱਡਾ ਕਿਲਾ ਹੈ, ਕਾਫੀ ਗੇਟ ਬਣੇ ਹੋਏ ਨੇ। ਗੇਟਾਂ ਦੇ ਉੱਤੇ ਸੈਨਿਕ ਉਸ ਹਿਸਾਬ ਦੇ ਉਸ ਰੈਂਕ ਦੇ ਸੈਨਿਕ ਲਾਏ ਜਾਂਦੇ ਸੀ, ਨੀਚੋਂ ਲੈ ਕੇ ਉੱਪਰ ਤੱਕ। 6-7 ਗੇਟ ਬਣੇ ਹੋਏ ਨੇ। ਉਹ 6-7 ਗੇਟਾਂ ਨੂੰ ਤੋੜ ਕੇ ਸ਼ਤਰੂ ਦਾ ਆਉਣਾ ਕਿਲੇ ਦੇ ਵਿੱਚ ਬਹੁਤ ਵੱਡੀ ਗੱਲ ਹੈ, ਕਿਉਂਕਿ ਹਰ ਕੋਈ ਨਹੀਂ ਪਹੁੰਚ ਸਕਦਾ ਸੀ। ਕਿਲਾ ਐਡਾ ਤੁਹਾਨੂੰ ਸ਼ਾਇਦ ਨਾ ਮਿਲੇ ਦੇਖਣ ਨੂੰ ਕਿਤੇ। ਆਹ ਗੇਟ ਬਣੇ ਹੋਏ ਨੇ, ਪੋਲ ਤੁਹਾਨੂੰ ਹਰ ਥਾਂ ਤੇ ਦੇਖਣ ਨੂੰ ਮਿਲਣਗੇ। ਤੇ ਬਸ ਆਹ ਆਲੇ ਦੁਆਲੇ ਬਾਉਂਡਰੀ ਲੱਗੀ ਹੋਈ ਆ, ਕੰਧ ਲੱਗੀ ਹੋਈ ਆ। ਤਾਂ ਦੇਖੋ, ਜਿਵੇਂ ਚੀਨ ਦੇ ਆਲੇ ਦੁਆਲੇ ਕੰਧ ਬਣਾਈ ਸੀ ਉਦਾਂ ਦੇ ਉਹਨਾਂ ਦੇ ਰਾਜਿਆਂ ਨੇ, ਉਸੇ ਤਰ੍ਹਾਂ ਇਹ ਕਿਲੇ ਦੇ ਆਲੇ ਦੁਆਲੇ ਵੀ ਕੰਧ ਬਣੀ ਹੋਈ ਆ ਤੇ ਪੋਲ ਕਾਫੀ ਬਣੇ ਹੋਏ ਨੇ। ਪੋਲ, ਇਹ ਗੇਟਾਂ ਨੂੰ ਪੋਲ ਕਹਿ ਦਿੰਦੇ ਨੇ, ਆਪਾਂ ਗੇਟ ਕਹਿ ਸਕਦੇ ਹਾਂ, ਦਰਵਾਜ਼ੇ ਕਹਿ ਸਕਦੇ ਹਾਂ। ਦੇਖੋ, ਵਾਓ, ਕਿਲੇ ਵਿੱਚ ਐਂਟਰ ਹੋਣਾ ਮਾਮੂਲੀ ਗੱਲ ਨਹੀਂ ਸੀ। ਜਦੋਂ ਮੁਗਲਾਂ ਨੂੰ ਮਹਾਰਾਣਾ ਪ੍ਰਤਾਪ ਸਿੰਘ ਹਰਾ ਸਕਦਾ ਤਾਂ ਇਹਦੇ ਵਿੱਚ ਪੋਲ ਦੇਖੋ, ਗੇਟ ਦੇਖੋ, ਛੋਟੇ ਛੋਟੇ ਬਣੇ ਹੋਏ ਨੇ।
ਠੀਕ ਹੈ।
ਬਾਕੀ ਆਹੀ ਸਾਰੇ ਚਿਤੌੜਗੜ੍ਹ ਦਾ ਕਿਲੇ ਦਾ ਤੁਹਾਨੂੰ ਵਿਊ ਸੀ ਦਿਖਾਤਾ ਤੁਰ ਫਿਰ ਕੇ ਹੀ ਮੰਦਿਰ ਬਣੇ ਹੋਏ ਨੇ, ਜਿਹੜੀਆਂ ਹੁਣ ਪੁਰਾਣੀਆਂ ਨਿਸ਼ਾਨੀਆਂ ਨੇ। ਰਾਣੀ ਪਦਮਣੀ ਦਾ ਇੱਕ ਉਹ ਮਹਿਲ ਸੀ ਜਿਹੜਾ ਤੁਹਾਨੂੰ ਦਿਖਾਇਆ, ਕਿਉਂਕਿ ਉਹਦੇ ਫਿਲਮ ਵੀ ਬਣੀ ਹੋਈ ਆ, ਤੁਸੀਂ ਪ੍ਰੋਪਰ ਆ ਫਿਲਮ ਦੇ ਵਿੱਚ ਵੀ ਆਪਾਂ ਦੇਖ ਸਕਦੇ ਆ। ਪਰ ਚਿਤੌੜਗੜ੍ਹ ਕਿਲੇ ਦੇ ਹੁਣ ਆਹ ਪੁਰਾਣੇ ਪੁਲ ਵੀ ਟੁੱਟੇ ਪਏ ਨੇ। ਵਾਓ, ਇੱਧਰ ਹੀ ਆਉਂਦਾ
ਹੈਂ?
ਆ ਤੁਹਾਡੀ ਦਿਖਾ ਦੇ, ਦਿਖਾ ਦੇ, ਦਿਖਾ ਦੇ,
ਤੂੰ ਨਾ ਇੱਧਰ ਜਾ ਜਾ।
ਇੱਧਰ ਦਿਖਾ ਦੇ। ਹਾਂ ਵੀ ਦੋਸਤੋ, ਆਪਾਂ ਜੋਧਪੁਰ ਪਹੁੰਚ ਗਏ 30 ਸੋ 7 ਵਜੇ ਆਪਾਂ ਇੱਥੇ ਪਹੁੰਚ ਗਏ ਸੀ ਹੋਟਲ ਦੇ ਵਿੱਚ। ਬਾਕੀ ਆ ਆਪਣਾ ਰੂਮ ਆ, ਰੂਮ ਤੁਸੀਂ ਚੈੱਕ ਕਰ ਸਕਦੇ ਹੋ। ਰੂਮ ਬਹੁਤ ਸੋਹਣਾ, 1500 ਦੇ ਵਿੱਚ ਇੱਥੇ ਰੂਮ ਮਿਲਿਆ, ਕਿਉਂਕਿ ਜਿਹੜਾ ਇਹ ਪਹਾੜੀ ਏਰੀਆ ਨੂੰ ਮੇਰੇ ਹਿਸਾਬ ਨਾਲ ਪਹਾੜੀ ਏਰੀਆ ਨਾਲੋਂ ਇਹ ਰੂਮ ਮਹਿੰਗਾ, ਇੱਥੇ Rajasthan ਦਾ ਏਰੀਆ ਮਹਿੰਗਾ। ਇੱਥੇ ਕੋਈ ਵੀ ਤੁਸੀਂ ਪਲੇਸ ਦੇਖਣੀ ਆ ਉਹਦੀ ਤੁਹਾਨੂੰ ਟਿਕਟ ਲੱਗੂਗੀ, ਹਨਾ। ਮਹਿੰਗੀਆਂ ਸਸਤੀਆਂ ਟਿਕਟਾਂ ਚੱਲਦੀਆਂ ਨੇ, ਕਿਸੇ ਦੀ ਮਹਿੰਗੀ ਕਿਸੇ ਦੀ ਸਸਤੀ। ਤੇ ਹੋਟਲਾਂ ਦੇ ਰੇਟ ਨੇ ਜਿਹੜੇ ਉਹ ਵੀ 1000 ਕੁ ਤੋਂ ਸਟਾਰਟ ਨੇਗੇ। ਜੈਪੁਰ ਆਪਾਂ ਨੂੰ 700 ਦਾ ਮਿਲਿਆ, ਜੈਪੁਰ ਤੋਂ ਬਾਹਰਲੀ ਸਾਈਡ ਆ ਕੇ ਆਪਾਂ ਨੂੰ ਮਿਲਿਆ 1000 ਰੁਪਏ ਦਾ, 1100 ਦਾ। ਤਾਂ ਅੱਜ ਆਪਾਂ ਨੂੰ ਇੱਥੇ 1500 ਦਾ ਅੱਗੇ ਰੇਟ ਹਾਈ ਹੋਈ ਜਾਂਦੇ ਨੇ। ਬੈਕ ਕੈਮਰੇ ਨਾਲ ਰੂਮ ਦਿਖਾ ਤਾ ਇੱਥੇ ਆਪਾਂ ਨੂੰ 1500 ਦਾ ਪਿਆ। ਬਾਕੀ ਮੋਟਰਸਾਈਕਲ ਨੇ ਤੇਲ ਪਤਾ ਨਹੀਂ ਕਿੰਨਾ ਖਾਧਾ, 400-450 ਕਿਲੋਮੀਟਰ ਚੱਲ ਗਿਆ। ਵੈਸੇ ਰੂਮ ਘੈਂਟ ਆ, ਪਿੱਛੇ ਪਲੱਗ ਲੱਗੇ ਹੋਏ ਨੇ, ਬਸ ਇਹ ਚੀਜ਼ ਇੱਥੇ ਵਧੀਆ ਹੈਗੀ। ਬਾਕੀ ਸਫਾਈ ਬਹੁਤ ਹੈ। ਆ ਕੁਰਸੀਆਂ ਧਰੀਆਂ ਹੋਈਆਂ ਨੇ, ਬੈਗ ਪਏ ਨੇ, ਆਪਣਾ ਟੇਬਲ ਵਗੈਰਾ, ਇਹਨਾਂ ਦੀ ਸਫਾਈ ਬਹੁਤ ਆ ਬਾਬੇ। ਆ ਦੇਖੋ ਬਾਥਰੂਮ ਘੈਂਟ ਆ ਚੀਜ਼ ਆ। ਉਹ ਕਿੰਦਰਾ ਗੀਜ਼ਰ ਤਾਂ ਹੈ ਹੀ ਨਹੀਂ। ਉਹ ਇੱਥੇ ਵਾਈਫਾਈ ਦੀ ਸੁਵਿਧਾ ਹੈਗੀ ਹੈ, ਕਿਉਂਕਿ ਹੁਣ ਠੰਡ ਹੋ ਜਾਂਦੀ ਹੈ, ਸਵੇਰੇ ਸ਼ਾਮ ਦੀ ਠੰਡ ਹੋ ਜਾਂਦੀ ਹੈ। ਸੋ ਹੁਣ ਮਿਲਾਂਗੇ ਤੁਹਾਨੂੰ ਕੱਲ ਉਦੈਪੁਰ ਵਿੱਚ ਆ ਕੇ, ਉਦੈਪੁਰ ਦੀਆਂ ਘੈਂਟ ਘੈਂਟ ਲੋਕੇਸ਼ਨਾਂ ਜਿਹੜੀਆਂ ਮੇਨ ਲੋਕੇਸ਼ਨਾਂ ਨੇ ਉਹ ਤੁਹਾਡੇ ਰੂਬਰੂ ਕਰਾਂਗੇ। ਸੋ ਅਗਲੇ Vlog ਦੇਖਣ ਨੂੰ ਤਿਆਰ ਰਹੋ, ਉਦੈਪੁਰ ਦੀਆਂ ਤੁਹਾਨੂੰ ਸਾਰੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਦਿਖਾਵਾਂਗੇ। ਸੋ ਕੀ ਹੈ ਜੀ, ਬਾਏ ਬਾਏ।
ਦੇਖੀ।